ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਦੇ ਆ ਪੱਗਾਂ ਤੇ ਲਾਈਨਿੰਗ ਦੀ, ਵੀ ਆਪਾਂ ਲਾਈਨਿੰਗ ਨੂੰ ਵੀ ਹਰ ਕੋਈ ਧੋ ਕੇ ਲਾਉਂਦਾ ਗਾ ਤੇ ਪੱਗਾਂ ਨੂੰ ਵੀ ਆਲਾ ਧੋ ਕੇ ਵਰਤਦਾ ਗਾ, ਤੇ ਆਪਾਂ ਨੂੰ ਉਹਨਾਂ ਨੂੰ ਵੀ ਧੋਣ ਦਾ ਸਹੀ ਤਰੀਕਾ ਨਹੀਂ ਪਤਾ ਹੁੰਦਾ ਵੀ ਆਪਾਂ ਕਿਵੇਂ ਧੋਈਏ। ਤੇ ਆਪਣੀ ਛੋਟੀ ਜਿਹੀ ਗਲਤੀ ਹੁੰਦੀ ਹੈਗੀ ਜਿਹੜਾ ਆਪਾਂ ਨੂੰ ਉਹਨਾਂ ਨੂੰ ਧੋਣ ਦਾ ਨਹੀਂ ਪਤਾ ਹੈਗਾ। ਵੀ ਆ ਪਾਣੀ 'ਚ ਹਰ ਕੋਈ ਡੁਬੋ ਕੇ ਰੱਖਦਾ ਗਾ, ਆਪਾਂ ਇਹ ਨਹੀਂ ਕਹਿੰਦੇ ਵੀ ਕੋਈ ਡੁਬਾਉਂਦਾ ਨਹੀਂ ਹੈਗਾ, ਹਰ ਕੋਈ ਪਾਣੀ 'ਚ ਡੁਬੋ ਕੇ ਰੱਖਦਾ ਗਾ। ਤੇ ਜਿਵੇਂ ਕਾਟਨ ਦੇ ਸੂਟ ਨੇ, ਉਹਨਾਂ ਨੂੰ ਵੀ ਆਲਾ ਪਾਣੀ 'ਚ ਡੁਬੋ ਕੇ ਰੱਖਦਾ ਵੀ ਬਾਅਦ 'ਚ ਇਕੱਠੇ ਨਾ ਹੋ ਜਾਣ, ਕਾਟਨ ਦੇ ਸੂਟ ਹੁੰਦੇ ਨੇ ਜਿਹੜੇ। ਤੇ ਵੀ ਡੁਬਾਉਂਦਾ ਹਰ ਕੋਈ ਆ ਪਾਣੀ 'ਚ, ਪਰ ਉਹਨਾਂ ਨੂੰ ਪਾਣੀ 'ਚ ਡੁਬਾਉਣ ਦਾ ਸਹੀ ਤਰੀਕਾ ਨਹੀਂ ਪਤਾ ਹੁੰਦਾ ਹੈਗਾ। ਤੇ ਵੀ ਉਹ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਪਾਣੀ ਦੇ ਵਿੱਚ ਡੁਬੋ ਕੇ ਰੱਖਣਾ ਚਾਹੀਦਾ ਗਾ, ਵੀ ਜਿਹੜੇ ਉਹਨਾਂ ਦੇ ਰੰਗ ਫੇਂਟ ਨਾ ਹੋ ਸਕਣ ਬਾਅਦ 'ਚ। ਜਿਵੇਂ ਪੱਗਾਂ ਨੇ, ਪੱਗਾਂ ਦੇ ਰੰਗ ਵੀ ਫੇਂਟ ਹੋ ਜਾਂਦੇ ਨੇ ਬਾਅਦ 'ਚ ਜਦੋਂ ਬੰਨ੍ਹਦੇ ਨੇ, ਹਨਾ, ਤੇ ਇੱਕ ਦੋ ਧੋਆ ਪੈ ਜਾਣਾ, ਪੱਗਾਂ ਦਾ ਰੰਗ ਵੀ ਨਿਕਲ ਜਾਂਦਾ। ਇੱਕ ਗੱਲ ਐ ਹੁੰਦੀ ਆ ਵੀ ਆਪਾਂ ਪੱਗ ਹੁੰਦੀ ਆ ਚਾਹੇ ਆਪਾਂ ਸੂਟ ਹੁੰਦਾ ਗਾ, ਆਪਾਂ ਚਿੱਟੇ ਕੱਪੜੇ ਦੇ ਵਿੱਚ ਜਦੋਂ ਮਸ਼ੀਨ ਦੇ ਵਿੱਚ ਪਾ ਦਈਏ, ਆਪਣਾ ਚਿੱਟਾ ਕੱਪੜਾ ਖਰਾਬ ਹੋ ਜਾਂਦਾ, ਉਹ ਪੱਗਾਂ ਦਾ ਜਾਂ ਸੂਟਾਂ ਦਾ ਰੰਗ ਚਿੱਟੇ ਕੱਪੜੇ ਨੂੰ ਚੜ੍ਹ ਜਾਂਦਾ। ਇਸ ਕਰਕੇ ਆਪਾਂ ਚਿੱਟਾ ਕੱਪੜਾ ਅਲੱਗ ਧੋਂਦੇ ਹੈਗੇ, ਆਪਾਂ ਨੂੰ ਅਲੱਗ ਤੋਂ ਧੋਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਜੇ, ਕਿਉਂਕਿ ਆਪਾਂ ਕਾਟਨ ਦੇ ਕੱਪੜਿਆਂ ਨੂੰ ਤੇ ਲਾਈਨਿੰਗ ਨੂੰ ਆਪਾਂ ਨੂੰ ਜੇ ਸਹੀ ਤਰੀਕਾ ਧੋਣ ਦਾ ਪਤਾ ਗਾ। ਤੇ ਸਹੀ ਤਰੀਕਾ ਕਿਹੜਾ ਗਾ, ਉਹ ਆਪਾਂ ਤੁਹਾਨੂੰ ਦੱਸ ਦਿਆਂਗੇ, ਆਪਾਂ ਕਿਵੇਂ ਵੀ ਆਪਾਂ ਸਹੀ ਤਰੀਕੇ ਨਾਲ ਧੋ ਸਕਦੇ ਆਂਗੇ। ਅੱਜ ਆਪਾਂ ਤੁਹਾਨੂੰ ਉਹਦੇ ਬਾਰੇ ਸਾਰਾ ਦੱਸ ਦਿਆਂਗੇ ਤੇ ਵੀ ਕਿਵੇਂ ਆਪਾਂ ਪੱਗਾਂ ਤੇ ਤੇ ਉਹਨੇ ਲਾਈਨਿੰਗ ਨੂੰ ਵੀ ਕਿਵੇਂ ਆਪਾਂ ਪਾਣੀ 'ਚ ਡੁਬੋ ਕੇ ਰੱਖਣਾ ਗਾ, ਵੀ ਉਹਦੇ ਵਿੱਚ ਕਿਹੜੀਆਂ ਦੋ ਚੀਜ਼ਾਂ ਪਾਉਣੀਆਂ ਨੇ ਜਿਹਦੇ ਨਾਲ ਆਪਣੇ ਕੱਪੜੇ ਸਹੀ ਰਹਿਣ ਤੇ ਉਹਨਾਂ ਦੇ ਰੰਗ ਵੀ ਨਾ ਫੇਂਟ ਹੋਣ ਤੇ ਉਹ ਇਕੱਠੇ ਵੀ ਨਾ ਹੋਣ। ਤੇ ਵੀ ਉਹ ਦੋ ਚੀਜ਼ਾਂ ਪਾ ਕੇ ਉਹ ਕਰਨੇ। ਕਈ ਵਾਰ ਆਪਣੀ ਲਾਈਨਿੰਗ ਲੱਗੀ ਹੁੰਦੀ ਹੈ ਦੇਖੋ ਸੂਟਾਂ ਦੇ, ਤੇ ਆਪਣਾ ਸੂਟ ਇੰਨਾ ਮਹਿੰਗਾ ਹੁੰਦਾ ਗਾ, ਹੁਣ ਜਦੋਂ ਆਪਾਂ ਉਹਨੂੰ ਵਾਸ਼ ਕਰਦੇ ਆਂਗੇ ਲਾਈਨਿੰਗ ਇਕੱਠੀ ਹੋ ਜਾਂਦੀ ਆ, ਆਪਣੇ ਸੂਟਾਂ ਦੀ ਫਿਟਿੰਗ ਸਾਰੀ ਖਰਾਬ ਹੋ ਜਾਂਦੀ ਹੈ ਨਾਲ ਦੀ ਨਾਲ। ਆਪਣੇ ਬਹੁਤ ਮਹਿੰਗੇ ਸੂਟ ਹੁੰਦੇ ਨੇ। ਇੱਕ ਆਪਣੀ ਛੋਟੀ ਜਿਹੀ ਗਲਤੀ ਹੁੰਦੀ ਹੈ, ਇੱਕ ਆਪਣੇ ਤਰੀਕਾ ਨਹੀਂ ਪਤਾ ਹੁੰਦਾ ਹੈਗਾ ਵੀ ਆਪਾਂ ਉਹ ਕਿਹੜੇ ਤਰੀਕੇ ਨਾਲ ਆਪਾਂ ਉਹਨੂੰ ਵਾਸ਼ ਕਰੀਏ, ਜੇ ਉਹ ਸਸਤਾ ਸੂਟ ਆ ਚਾਹੇ ਮਹਿੰਗਾ, ਜੇ ਆਪਾਂ ਉਹ ਤਰੀਕੇ ਨਾਲ ਆਪਾਂ ਉਹਨੂੰ ਵਾਸ਼ ਕਰਾਂਗੇ ਜਿਹੜੇ ਤਰੀਕਾ ਆਪਾਂ ਦੱਸਾਂਗੇ ਤੁਹਾਨੂੰ, ਤੇ ਉਹ ਨਾ ਸੂਟ 'ਚ ਰੰਗ ਨਿਕਲੂਗਾ, ਨਾ ਕਿਸੇ ਦੁਪੱਟਿਆਂ 'ਚ ਰੰਗ ਰੰਗ ਨਿਕਲੂਗਾ। ਜਿਵੇਂ ਆਪਣੇ ਕਾਟਨ ਦੇ ਦੁਪੱਟੇ ਨੇ, ਕਾਟਨ ਦੇ ਦੁਪੱਟੇ ਨੂੰ ਵੀ ਉਹੀ ਤਰੀਕੇ ਨਾਲ ਆਪਾਂ ਵਰਤ ਸਕਦੇ ਆਂਗੇ, ਧੋ ਸਕਦੇ ਆਂਗੇ, ਜਿਹੜਾ ਤਰੀਕਾ ਆਪਾਂ ਤੁਹਾਨੂੰ। ਇੱਕ ਤਾਂ ਆਪਾਂ ਲਵਾਂਗੇ ਫਟਕੜੀ, ਜਿਹੜੀ ਆਪਣੀ ਫਟਕੜੀ ਆਵੇਂ ਡਲੀ ਚ ਆਉਂਦੀਆਂ ਨੇ ਹਨਾ, ਵੱਡਾ ਸਾਰਾ ਡਲਾ ਆ ਜਾਂਦਾ ਗਾ ਦਸ ਰੁਪਈਆਂ ਦਾ, ਤੇ ਇੰਨੀ ਸਾਰੀ ਫਟਕੜੀ ਆ ਜਾਂਦੀ ਹੈਗੀ ਦਸ ਰੁਪਈਆਂ ਦੀ। ਤੇ ਉਹ ਫਟਕੜੀ ਆਪਾਂ ਲੈ ਕੇ ਇਹਦੇ ਵਿੱਚ ਪਾਈ ਹੋਈ ਹੈਗੀ, ਇਹਨੂੰ ਆਪਾਂ ਪੀਸ ਰਹੇ ਆਂਗੇ ਤੇ ਆਪਾਂ ਇਹਨੂੰ ਕਿਸੇ ਚੀਜ਼ 'ਚ ਕੁੱਟ ਲਾਂਗੇ, ਕੁੱਟ ਕੇ ਇਹਦਾ ਆਪਾਂ ਪਾਊਡਰ ਬਣਾ ਲਾਂਗੇ। ਆਪਾਂ ਕਿਸੇ ਕੌਲੀ 'ਚ ਕੱਢ ਲਾਂਗੇ।
ਇੰਨੇ ਦੋ ਚਮਚੇ ਆਪਾਂ ਪਾਊਡਰ ਦੇ ਬਣਾ ਲਏ ਫਟਕੜੀ ਦੇ ਦੇ ਤੇ ਦੋ ਚਮਚੇ ਆਪਾਂ ਫਟਕੜੀ ਦੇ ਪਾਊਡਰ ਦੇ ਲਵਾਂਗੇ। ਇੱਕ ਲਵਾਂਗੇ ਆਪਾਂ ਨਮਕ, ਇੱਕ ਆਪਾਂ ਕੋਈ ਵੀ ਨਮਕ ਲਵਾਂਗੇ ਤੇ ਦੋ ਚਮਚੇ ਆਪਾਂ ਲੈ ਲਾਂਗੇ ਇਹਦੇ ਵਿੱਚ ਨਮਕ ਦੇ ਪਾ ਲਾਂਗੇ। ਤੇ ਇਹਦੇ ਵਿੱਚ ਦੋ ਚਮਚੇ ਫਟਕੜੀ ਦੇ ਨੇ ਤੇ ਦੋ ਚਮਚੇ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ ਦੇ। ਤੇ ਆਪਣਾ ਚਮਚੇ ਇੱਧਰ ਪੈਣੇ ਕਰ ਤੇ ਦੋ ਚਮਚੇ ਆਪਾਂ ਲੈ ਲਏ ਨਮਕ ਦੇ, ਦੋ ਚਮਚੇ ਫਟਕੜੀ ਦੇ ਤੇ ਦੋ ਚਮਚੇ ਆਪਾਂ ਲੈਣੇ ਨੇ ਨਮਕ ਦੇ। ਤੇ ਆਪਾਂ ਉੱਪਰ ਵਾਸ਼ ਕਰਾਂਗੇ ਕੱਪੜਿਆਂ ਨੂੰ ਤੇ ਆਪਾਂ ਤੁਹਾਨੂੰ ਦਿਖਾਉਣੇ ਕਿ ਕਿੰਨਾ ਟਾਈਮ ਆਪਾਂ ਡੁਬੋ ਕੇ ਰੱਖਣੇ ਨੇ। ਸਭ ਤੋਂ ਪਹਿਲਾਂ ਆਪਾਂ ਪਾ ਲੈਣਾ ਹੈਗਾ ਪਾਣੀ। ਪਾਣੀ ਆਪਾਂ ਉਨਾ ਕੁ ਲੈਣਾ ਜਿੰਨੇ ਕੁ ਦੇ ਵਿੱਚ ਇਹ ਡੁੱਬ ਜੇ। ਪਾਣੀ ਆਪਾਂ ਨੇ ਬਿਲਕੁਲ ਠੰਡਾ ਲੈਣਾ ਗਾ ਤੇ ਆਪਣੀ ਮੋਟਰ ਚੱਲ ਰਹੀ ਸੀ, ਪਾਣੀ ਆਪਣੇ ਤਾਜ਼ਾ ਗਾ, ਠੰਡਾ ਪਾਣੀ ਹੈਗਾ। ਤੇ ਇਹਦੇ ਵਿੱਚ ਆਪਾਂ ਨੇ ਇੱਕ ਤਾਂ ਨਮਕ ਪਾਇਆ ਹੋਇਆ ਦੋ ਚਮਚੇ, ਇੱਕ ਫਟਕੜੀ। ਇਹਨੂੰ ਚੰਗੀ ਤਰ੍ਹਾਂ ਆਪਾਂ ਪਾਣੀ 'ਚ ਪਾ ਕੇ ਹੱਥ ਮਾਰ ਕੇ ਚੰਗੀ ਤਰ੍ਹਾਂ ਖੋਰ ਲਾਂਗੇ। ਇਹ 'ਚ ਦੋ ਚਮਚੇ ਨਮਕ ਦੇ ਨੇ, ਦੋ ਚਮਚੇ ਨਮਕ ਹੈਗਾ ਆਪਣਾ ਟਾਟਾ ਦਾ ਤੇ ਦੋ ਚਮਚੇ ਆਪਣੇ ਫਟਕੜੀ ਦੇ ਨੇ। ਇਹ ਆਪਣੇ ਹੱਥ ਮਾਰ ਕੇ ਆਪਾਂ ਚੰਗੀ ਤਰ੍ਹਾਂ ਰਲਾ ਲਿਆ। ਹੁਣ ਆਪਾਂ ਲਾਈਨਿੰਗ ਭਿਓਵਾਂਗੇ ਤੇ ਇਹ ਆਪਣੀ ਲਾਈਨਿੰਗ ਆ ਯੈਲੋ ਰੰਗ ਦੀ। ਇਹ 'ਚ ਰੰਗ ਜਮੀ ਨਹੀਂ ਨਿਕਲਦਾ ਬਿਲਕੁਲ ਵੀ। ਇਹਨੂੰ ਘੱਟੋ ਘੱਟ ਦੋ ਘੰਟੇ ਪਾਣੀ ਦੇ ਵਿੱਚ ਡੁੱਬੇ ਰਹਿਣ ਦਿਓ ਵੀ ਆਪਣਾ ਜੇ ਰੰਗ ਨਾ ਕੋਈ ਨਿਕਲ ਜੇ। ਇਹਦੇ ਵਿੱਚ ਰੰਗ ਹੁੰਦੇ ਨੇ, ਇਹਦੇ ਨਾਲ ਪਾਣੀ ਵਿੱਚ ਹੀ ਟਿਕ ਜਾਂਦੇ ਨੇ ਕੱਪੜੇ ਦੇ ਤੇ ਬਾਅਦ 'ਚ ਵੀ ਆਪਣੇ ਰੰਗ ਫੇਂਟ ਨਹੀਂ ਹੁੰਦੇ ਹੈਗੇ। ਆਹ ਆਪਣੀ ਪੱਗ ਆ ਗਈ। ਪਾਣੀ ਵੀ ਬਿਲਕੁਲ ਸਾਫ਼ ਰਹੂਗਾ ਜੇ ਆਪਾਂ ਫਟਕੜੀ ਤੇ ਨਮਕ ਵਾਲੇ ਪਾਣੀ ਦੇ ਵਿੱਚ ਪਾਵਾਂਗੇ ਨਾ ਤੇ ਰੰਗ ਬਿਲਕੁਲ ਵੀ ਨਹੀਂ ਨਿਕਲਦੇ ਹੈਗੇ। ਇੱਕ ਆਪਣੀ ਆਹ ਪੱਗ ਆ ਗਈ। ਇਹਦੇ ਵਿੱਚ ਆਪਾਂ ਬੈਡ ਕੱਪੜਾ ਵੀ ਭਿਉਂਦਾਂਗੇ ਤਾਂ ਵੀ ਨਹੀਂ, ਬੈਡ ਕੱਪੜੇ ਨੂੰ ਵੀ ਨਹੀਂ ਰੰਗ ਚੜੂਗਾ ਤੇ ਫਿਰ ਆਪਣਾ ਬਾਅਦ 'ਚ ਵੀ ਨਹੀਂ ਡਰ ਰਹਿੰਦਾ ਹੈਗਾ। ਜਿਵੇਂ ਆਪਾਂ ਚਿੱਟੇ ਕੱਪੜੇ ਦੇ ਵਿੱਚ ਕੋਈ ਆਪਾਂ ਰੰਗਦਾਰ ਕੱਪੜਾ ਧੋ ਦਈਏ ਤੇ ਚਿੱਟਾ ਕੱਪੜਾ ਖਰਾਬ ਹੋ ਜਾਂਦਾ ਗਾ ਤੇ ਉਹਨੂੰ ਰੰਗ ਚੜ੍ਹ ਜਾਂਦਾ ਗਾ। ਫਿਰ ਇਹਦਾ ਕੋਈ ਡਰ ਨਹੀਂ ਹੈਗਾ ਜੇ ਆਪਾਂ ਐਵੇਂ ਵਾਸ਼ ਕਰਕੇ ਰੱਖਾਂਗੇ ਪਹਿਲਾਂ ਕੱਪੜੇ ਨੂੰ। ਤੇ ਕਾਟਨ ਦਾ ਕੋਈ ਵੀ ਕੱਪੜਾ ਗਾ, ਸਭ ਤੋਂ ਜਿਹੜਾ ਸਿਲਾਈ ਕਰਨ ਵਾਲਾ ਕੱਪੜਾ ਚਾਹੇ ਚਾਹੇ ਬਿਨਾਂ ਸਿਲਾਈ ਕਰਨ ਵਾਲਾ, ਜਿਵੇਂ ਕਾਟਨ ਦੇ ਦੁਪੱਟੇ ਨੇ ਉਹਨਾਂ ਨੂੰ ਵੀ ਆਪਾਂ ਐਵੇਂ ਡੁਬੋ ਸਕਦੇ ਹੈਗੇ, ਬਾਅਦ 'ਚ ਰੰਗ ਫੇਂਟ ਨਹੀਂ ਹੁੰਦੇ ਹੈਗੇ। ਕਿੰਨਾ ਵੀ ਪੁਰਾਣਾ ਦੁਪੱਟਾ ਹੋ ਜੇ ਉਹਦਾ ਰੰਗ ਨਹੀਂ ਨਿਕਲੂਗਾ।
ਤੇ ਚਾਹੇ ਕਾਟਨ ਦਾ ਸੂਟ ਹੈਗਾ, ਚਾਹੇ ਦੁਪੱਟਾ ਗਾ, ਚਾਹੇ ਆਪਣੇ ਸੂਟਾਂ ਦੀ ਲਾਈਨਿੰਗ ਆ, ਚਾਹੇ ਪੱਗ ਹੈਗੀ, ਕੋਈ ਵੀ ਚੀਜ਼ ਹੈਗੀ ਕਾਟਨ ਦੀ, ਉਹਨੂੰ ਆਪਾਂ ਪਾਣੀ 'ਚ ਐਵੇਂ ਹੀ ਡੁਬਾਵਾਂਗੇ, ਰੰਗ ਬਿਲਕੁਲ ਨਹੀਂ। ਦੋ ਘੰਟੇ ਘੱਟੋ ਘੱਟ ਪਾਣੀ 'ਚ ਡੁੱਬਿਆ ਰਹਿਣ ਦਿਓ। ਦੋ ਘੰਟਿਆਂ ਬਾਅਦ ਬਾਅਦ 'ਚ ਆਪਾਂ ਉਹ ਕਰਾਂਗੇ, ਇਹਨੂੰ ਪਾਣੀ 'ਚੋਂ ਕੱਢਾਂਗੇ, ਤੁਹਾਨੂੰ ਫੇਰ ਵੀ ਦਿਖਾਵਾਂਗੇ, ਇਹ 'ਚ ਕੋਈ ਰੰਗ ਨਹੀਂ ਨਿਕਲੂਗਾ। ਆ ਦੇਖੋ, ਹੁਣ ਵੀ ਤੁਹਾਡੇ ਸਾਹਮਣੇ ਆ, ਕੋਈ ਰੰਗ ਨਹੀਂ ਨਿਕਲਿਆ ਹੋਇਆ ਇਹਦੇ ਵਿੱਚ। ਪਾਣੀ ਬਿਲਕੁਲ ਸਾਫ਼ ਹੈਗਾ, ਬਿਲਕੁਲ ਸਾਫ਼ ਪਾਣੀ ਹੈਗਾ, ਕੋਈ ਰੰਗ ਨਹੀਂ ਨਿਕਲਿਆ। ਆਪਾਂ ਨੇ ਸਾਰੇ ਕੱਪੜੇ ਡੁਬੋਤੇ ਪਾਣੀ 'ਚ, ਸੇਮ ਉਹੋ ਜਿਹੇ ਪਏ ਨੇ। ਨਹੀਂ ਤਾਂ ਬਾਅਦ 'ਚ ਰੰਗ ਫੇਂਟ ਨਹੀਂ ਹੁੰਦਾ, ਕਿੰਨਾ ਵੀ ਪੁਰਾਣਾ ਕੱਪੜਾ ਹੋ ਜੇ। ਚਿੱਟੇ ਕੱਪੜਿਆਂ ਦੇ ਵਿੱਚ ਵੀ ਕਿਵੇਂ ਮਰਜ਼ੀ ਵਾਸ਼ ਕਰ ਦਈਏ ਤੇ ਤਾਂ ਵੀ ਨਹੀਂ ਰੰਗ ਖਰਾਬ ਹੋਣਗੇ। ਚਿੱਟੇ ਕੱਪੜਿਆਂ ਨੂੰ ਰੰਗ ਚੜ੍ਹਨ ਦਾ ਡਰ ਨਹੀਂ ਰਹਿੰਦਾ ਹੈਗਾ। ਸਾਰੇ ਜਾਣੇ ਇੱਕ ਵਾਰੀ ਵਰਤ ਕੇ ਜ਼ਰੂਰ ਦੇਖਿਓ ਇਹ, ਇਹਦੀ ਸੌ ਪਰਸੈਂਟ ਗਾਰੰਟੀ ਹੈਗੀ ਵੀ ਇਹ ਖਰਾਬ ਨਹੀਂ ਹੋਊਗਾ, ਇਹਦੇ ਰੰਗ ਕਦੇ ਵੀ ਨਹੀਂ ਖਰਾਬ ਹੋਊਗਾ ਵੀ। ਇਹਨੂੰ ਹੁਣ ਪਾਣੀ 'ਚ ਪਿਆ ਰਹਿਣ ਦਿਓ। ਵੀ ਆਪਾਂ ਫਟਕੜੀ ਵਾਲੇ ਪਾਣੀ ਨਾਲ ਉਹ ਕਰੇ ਸੀ ਤੇ ਫਟਕੜੀ ਤੇ ਨਮਕ ਵਾਲੇ ਪਾਣੀ 'ਚ ਡੁਬੋ ਕੇ ਰੱਖੇ ਸੀ। ਤੇ ਇਹਨੂੰ ਆਪਣੇ ਸਿਲਾਈ ਕਰੀ ਉਰੇ ਕਿ ਸਾਰੀ ਗਰਮੀ ਹੋ ਗਈ, ਇਹਦੇ ਵਿੱਚ ਬਹੁਤ ਵਾਰੀ ਵਾਸ਼ ਕਰਤੇ, ਧੋ ਪਾਤੀਆਂ, ਬਹੁਤ ਧੋਆਂ ਪਾਤੀਆਂ, ਤਾਂ ਵੀ ਰੰਗ ਬਿਲਕੁਲ ਉਹੋ ਜਿਹੀ ਪਿਆ ਗਾ। ਆਹ ਤੁਹਾਡੇ ਸਾਹਮਣੇ ਨੇ। ਸੂਟ ਕੋਈ ਜ਼ਿਆਦਾ ਮਹਿੰਗਾ ਨਹੀਂ ਤੇ ਤਿੰਨ ਚਾਰ ਸੌ ਵਾਲਾ ਸੂਟ ਹੈਗਾ, ਤੇ ਕਿੰਨੇ ਮਰਜ਼ੀ ਵਾਰੀ ਧੋ ਪਾ ਦਈਏ, ਫਿਰ ਆਪਣਾ ਰੰਗ ਫੇਟ ਨਹੀਂ ਹੁੰਦਾ ਹੈਗਾ। ਆਪਾਂ ਨੇ ਸਾਰੇ ਕਲਰ ਅਲੱਗ-ਅਲੱਗ ਭਿਉਂਤੇ ਸੀ ਤੇ ਆਪਣਾ ਢਾਈ ਤਿੰਨ ਘੰਟੇ ਹੋ ਗਏ ਇਹਨੂੰ ਡੁੱਬੇ ਪਏ ਨੂੰ, ਤੇ ਕਲਰ ਇਹਦੇ ਵਿੱਚੋਂ ਬਿਲਕੁਲ ਵੀ ਨਹੀਂ ਨਿਕਲੇ ਹੈਗੇ। ਤੇ ਜਿਵੇਂ ਆਪਾਂ ਡੁਬੋਏ ਸੀ ਉਵੇਂ ਪਾਣੀ ਪਿਆ ਗਾ ਬਿਲਕੁਲ ਸਾਫ਼। ਤੇ ਇੱਕ ਵਾਰੀ ਆਪਾਂ ਇਹਨੂੰ ਸਾਫ਼ ਪਾਣੀ ਵਿੱਚ ਦੀ ਕੱਢ ਦਾਂਗੇ ਤੇ ਫਿਰ ਆਪਾਂ ਇਹਨੂੰ ਸੁੱਕਣੇ ਪਾਉਣੇ ਆਗੇ। ਜੇ ਆਪਾਂ ਇਹਨੂੰ ਇਸ ਤਰੀਕੇ ਨਾਲ ਆਪਾਂ ਉਹਨੂੰ ਵਾਸ਼ ਕਰਾਂਗੇ, ਪਾਣੀ 'ਚ ਡੁਬੋ ਕੇ ਰੱਖਾਂਗੇ, ਜਿਹੜੇ ਤਰੀਕਾ ਆਪਾਂ ਨੇ ਦੱਸਿਆ ਸੀ ਤੁਹਾਨੂੰ, ਤੇ ਕਲਰ ਜਮੀ ਨਹੀਂ ਵੀ ਨਿਕਲਣਗੇ, ਬਿਲਕੁਲ ਨਹੀਂ ਨਿਕਲਣਗੇ ਕਲਰ। ਕਿਹੋ ਜੇ ਰੰਗ ਹੋਊਗਾ ਉਹੋ ਜਿਹੇ ਰੰਗ ਪਿਆ ਰਹੂਗਾ। ਹੁਣ ਆਪਾਂ ਇਹਨਾਂ ਨੂੰ ਛਾਵੇਂ ਸੁਕਾਵਾਂਗੇ। ਵੀ ਆਪਾਂ ਮਸ਼ੀਨ 'ਚ ਪਾ ਕੇ ਸੁਕਾ ਦਾਂਗੇ, ਮਾੜਾ ਜਿਹਾ ਛੇਤੀ ਸੁੱਕ ਜਾਣਗੇ। ਆਪਾਂ ਮਸ਼ੀਨ 'ਤੇ ਸੁਕਾਉਣੇ ਆਗੇ ਇਹਨਾਂ ਨੂੰ।
ਆਪਾਂ ਮਸ਼ੀਨ 'ਚ ਤਾਂ ਸੁਕਾ ਦੇਣੇ ਕਿ ਆਪਾਂ ਸਾਵੇਂ ਸੁਕਾਵਾਂਗੇ, ਤੇ ਹੁਣ ਦੋ ਢਾਈ ਵੱਜ ਰਹੇ ਨੇ, ਫਿਰ ਸੁੱਕਣੇ ਨਹੀਂ ਹੈਗੇ, ਦਿਨ ਛੋਟਾ ਰਹਿ ਗਿਆ। ਤੇ ਜੇ ਆਪਾਂ ਸਵੇਰੇ ਸੁਨੇਹਾ ਨਿਬੜਿਆ ਹੁੰਦਾ ਆਪਣਾ ਤਾਂ ਆਪਾਂ ਉਹ ਕਰ ਦਾਂਗੇ ਹਨਾ, ਐਵੇਂ ਸੁੱਕਣੇ ਪਾ ਦਾਂਗੇ। ਹੁਣ ਆਪਾਂ ਚਲੋ ਜੇ ਮਸ਼ੀਨ 'ਚ ਸੁਕਾ ਲੈਣੇ ਹੈਗੇ ਤੇ ਵੀ ਸੁੱਕ ਜੂਗਾ। ਤੇ ਆਪਣੇ ਕਲਰ ਬਿਲਕੁਲ ਵੀ ਨਹੀਂ ਖਰਾਬ ਹੋਏ ਹੈਗੇ, ਉਵੇਂ ਪਏ ਨੇ ਜਿਵੇਂ ਆਪਾਂ ਉਹਦੇ ਵਿੱਚ ਪਾਣੀ ਦੇ ਵਿੱਚ ਪਾਏ ਸੀ, ਵਾਸ਼ ਕਰੇ ਸੀ ਫਟਕੜੀ ਵਾਲੇ ਤੇ ਨੂਣ ਵਾਲੇ ਪਾਣੀ ਵਿੱਚ ਪਾਏ ਸੀ, ਉਵੇਂ ਆਪਣੇ ਬਿਲਕੁਲ ਸਾਫ਼ ਕਲਰ ਪਏ ਨੇ, ਨਾ ਕੋਈ ਕਲਰ ਨਿਕਲਿਆ ਨਾ ਕੋਈ ਆਪ 'ਚ ਉਧਰ ਉਧਰ ਹੀ ਚੜਿਆ ਗਾ। ਇਹ ਆਪਣੀਆਂ ਪੱਗਾਂ ਸੀ, ਵਿੱਚ ਹੀ ਆਪਣੀਆਂ ਲਾਈਨਿੰਗਾਂ ਸੀ। ਤੇ ਆਹ ਆਪਣੀਆਂ ਲਾਈਨਿੰਗਾਂ ਜੀ, ਤੇ ਉਹ ਪੱਗ ਸੀ, ਆ ਵੀ ਬਲੈਕ ਵਾਲੀ ਆਪਣੀ ਪੱਗ ਆ ਗਈ। ਇੱਕ ਜਾਣੇ ਤੁਸੀਂ ਵੀ ਸਾਰੇ ਜਾਣੇ ਆਏ ਵਰਤ ਕੇ ਜ਼ਰੂਰ ਦੇਖਿਓ ਤੇ ਕਲਰ ਬਿਲਕੁਲ ਵੀ ਨਹੀਂ ਖਰਾਬ ਹੋਊਗਾ। ਨੇ ਵੱਡੀ ਗੱਲ ਐ ਆ ਕਿ ਆਪਣਾ ਚਿੱਟਾ ਕੱਪੜੇ ਦੇ ਵਿੱਚ ਆਪਾਂ ਜੇ ਕੋਈ ਕੱਪੜਾ ਧੋ ਦਈਏ ਨਾ, ਉਹਦਾ ਰੰਗ ਉਹ ਹੋ ਜਾਂਦਾ ਗਾ, ਰੰਗ ਚੜ ਜਾਂਦਾ ਹੋਰ ਕੱਪੜੇ ਦਾ। ਆਪਾਂ ਡਰ ਦੇ ਵਿੱਚ ਚਿੱਟਾ ਕੱਪੜਾ ਨਹੀਂ ਪਾਉਂਦੇ ਹੁੰਦੇ, ਆਪਣੇ ਦਿਲ 'ਚ ਡਰ ਹੁੰਦਾ ਵੀ ਰੰਗ ਰੰਗ ਨਾ ਚੜ ਜੇ ਕਿਤੇ ਚਿੱਟੇ ਕੱਪੜੇ ਨੂੰ ਤੇ ਵੀ ਹੋਰ ਕੱਪੜਿਆਂ ਦਾ ਰੰਗ ਨਾ ਚੜ ਜੇ। ਫਿਰ ਆਪਾਂ ਕਿਵੇਂ ਵੀ ਧੋ ਸਕਦੇ ਜੇ ਆਪਾਂ ਫਟਕੜੀ ਵਾਲੇ ਪਾਣੀ ਨਾਲ ਆਪਾਂ ਪਹਿਲਾਂ ਵਰਤਣ ਤੋਂ ਪਹਿਲਾਂ ਕੱਪੜਾ ਵਾਸ਼ ਕਰ ਲਈਏ। ਆਪਣਾ ਹੋ ਗਿਆ ਕੰਮ।